ਦੋਸਤੋ, ਗਵਾਚੀਆਂ ਪੈੜਾਂ ਚੈਨਲ 'ਤੇ ਤੁਹਾਡਾ ਸਵਾਗਤ ਹੈ। ਅੱਜ ਜਿਹੜੀ ਕਵਿਤਾ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ, ਉਸ ਦਾ ਨਾਮ ਹੈ ਇਸ਼ਤਿਹਾਰ। 2012 ਚ ਸਪੋਕਸਮੈਨ ਅਖਬਾਰ ਵਿੱਚ ਛਪੀ ਸੀ। ਉਦੋਂ ਇੱਕ ਪੋਸਟ ਖਾਲੀ ਹੋਈ ਸੀ ਤੇ ਉਸ ਪੋਸਟ ਦਾ ਇਸ਼ਤਿਹਾਰ ਮੈਂ ਉਦੋਂ ਲਿਖਿਆ ਸੀਗਾ। ਅੱਜ ਵੀ ਰੈਲੇਵੈਂਟ ਆ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਕਵਿਤਾ ਪੂਰੀ ਸੁਣ ਕੇ ਉਸ ਤੋਂ ਬਾਅਦ ਉਸ ਤਰ੍ਹਾਂ ਦੀਆਂ ਜਿੰਨੀਆਂ ਪੋਸਟਾਂ ਖਾਲੀ ਹੋਈਆਂ ਨੇ, ਉਹ ਕਮੈਂਟ ਵਿੱਚ ਦੱਸਿਓ ਕਿ ਕਿਹੜੀਆਂ-ਕਿਹੜੀਆਂ ਨਵੀਆਂ ਪੋਸਟਾਂ ਖਾਲੀ ਹੋਈਆਂ। ਲਓ, ਪੇਸ਼ ਹੈ ਅੱਜ ਦੀ ਕਵਿਤਾ ਇਸ਼ਤਿਹਾਰ। ਕਾਗਜ਼ ਸਾਰੇ ਕਰ ਲੋ ਪੂਰੇ, ਕਾਲਮ ਨਾ ਕੋਈ ਰਹਿਣ ਅਧੂਰੇ। ਸਰਟੀਫਿਕੇਟ ਕਾਪੀ ਕਰਵਾ ਲੋ, ਰੰਗਦਾਰ ਫੋਟੋ ਖਿਚਵਾ ਲੋ। ਹੱਥੋਂ ਮੌਕਾ ਜਾਣ ਦਿਓ ਨਾ, ਕਿਸਮਤ ਚਮਕਣ ਵਾਲੀ ਐ। ਸਭ ਲੋੜਵੰਦ ਅਪਲਾਈ ਕਰੋ, ਬਾਬੇ ਦੀ ਪੋਸਟ ਖਾਲੀ ਐ। ਪਹਿਲਾਂ ਸੁਣੋ ਯੋਗਤਾ ਸਾਰੇ, ਗੋਰਾ ਰੰਗ ਤੇ ਡੇਲੇ ਭਾਰੇ, ਗੱਲ ਕਰਨ ਵਿੱਚ ਹੋਵੇ ਕੰਜਰ, ਮੋਟੇ ਢਿੱਡ ਦੇ ਵਾਧੂ ਨੰਬਰ, ਦਾੜ੍ਹੀ ਕੇਸ ਵਧਾ ਕੇ ਰੱਖਣੇ, ਸੂਰਤ ਰਿਸ਼ੀਆਂ ਵਾਲੀ ਐ। ਸਭ ਲੋੜਵੰਦ ਅਪਲਾਈ ਕਰੋ, ਬਾਬੇ ਦੀ ਪੋਸਟ ਖਾਲੀ ਐ। ਝੂਠ ਬੋਲਦਾ ਹੋਵੇ ਰੱਜ ਕੇ, ਕਰੇ ਮਕਾਰੀ ਉਹ ਭੱਜ ਭੱਜ ਕੇ, ਗੁੰਡਾਗਰਦੀ ਕਰਦਾ ਹੋਵੇ, ਥਾਣੇ ਚੌਂਕੀ ਭਰਦਾ ਹੋਵੇ, ਕਬਜ਼ੇ ਕਰਕੇ ਮੱਠ ਬਣਾਉਣੇ, ਫੌਜ ਬਥੇਰੀ ਪਾਲੀ ਐ। ਸਭ ਲੋੜਵੰਦ ਅਪਲਾਈ ਕਰੋ, ਬਾਬੇ ਦੀ ਪੋਸਟ ਖਾਲੀ ਐ। ਬਾਬੇ ਬਣ ਕੇ ਕੰਮ ਕੀ ਕਰਨਾ, ਗੱਲੀਂ ਲੋਕਾਂ ਦਾ ਢਿੱਡ ਭਰਨਾ, ਮੂਰਖ ਲੋਕ ਬਣਾਉਣੇ ਅੰਨ੍ਹੇ, ਅੱਖ ਨਾ ਖੋਲ੍ਹਣ ਹਰ ਕੋਈ ਮੰਨੇ। ਬੀਬੀਆਂ ਨੂੰ ਪਰਵਚਨ ਦੇਣ ਲਈ ਵੱਖਰੀ ਗੁਫਾ ਬਣਾ ਲਈ ਐ। ਸਭ ਲੋੜਵੰਦ ਅਪਲਾਈ ਕਰੋ, ਬਾਬੇ ਦੀ ਪੋਸਟ ਖਾਲੀ ਐ। ਦਾੜ੍ਹੀ ਕਾਲੀ ਵਾਈਟ ਕਰਾ ਲੋ, ਬੇਸ਼ੱਕ ਧੌਲੇ ਨਕਲੀ ਲਾ ਲੋ, ਮਧੁਰ ਬੋਲਣੀ ਸਿੱਖ ਲੋ ਬਾਣੀ, ਰੱਬ ਨਾਲ ਸਿੱਧੀ ਚੈਟ ਕਰਾਣੀ। ਸ਼੍ਰੀ ਸ਼੍ਰੀ ਤੇ 108 ਦੀ ਨੰਬਰ ਪਲੇਟ ਬਣਾ ਲਈ ਐ। ਸਭ ਲੋੜਵੰਦ ਅਪਲਾਈ ਕਰੋ, ਬਾਬੇ ਦੀ ਪੋਸਟ ਖਾਲੀ ਐ। ਸੰਗਤਾਂ ਹਨ ਪਰਵਚਨ ਸੁਣਨ ਨੂੰ, ਚੰਗੇ ਮੰਦੇ ਬਚਨ ਸੁਣਨ ਨੂੰ, ਬਾਬਿਆਂ ਵਰਗੀਆਂ ਬਣਾ ਕੇ ਸ਼ਕਲਾਂ, ਕਰਨੀਆਂ ਨੇ ਰਿਸ਼ੀਆਂ ਦੀਆਂ ਨਕਲਾਂ। ਬਾਬਿਆਂ ਵਾਂਗ ਬਣਾ ਕੇ ਸ਼ਕਲਾਂ, ਕਰਨੀਆਂ ਨੇ ਰਿਸ਼ੀਆਂ ਦੀਆਂ ਨਕਲਾਂ। ਨੱਚ ਟੱਪ ਕੇ ਦੁਨੀਆ ਨੂੰ ਲੁੱਟਣਾ, ਸੰਗਤ ਲੁੱਟਣ ਨੂੰ ਕਾਹਲੀ ਐ। ਸਭ ਲੋੜਵੰਦ ਅਪਲਾਈ ਕਰੋ, ਬਾਬੇ ਦੀ ਪੋਸਟ ਖਾਲੀ ਐ।
ਅਖੀਰਲਾ ਬੰਦ ਹੈ ਜੀ ਕਿ ਲੋਕੋ ਕਿਹੜੇ ਪਾਸੇ ਵਗ ਪਏ, ਇੱਜ਼ਤਾਂ ਚਾਕ ਕਰਾਵਣ ਲੱਗ ਪਏ, ਗੱਲਾਂ ਨਾਲ ਮਹਾਨ ਬਣਨ ਏ, ਠੱਪੇ ਵਾਲੇ ਸਾਹਣ ਬਣਨ ਏ। ਜੱਜ ਕਹੇ ਕੁਝ ਅਕਲ ਕਰੋ, ਢੱਠਿਆਂ ਦੀ ਫੌਜ ਕਿਉਂ ਪਾਲੀ ਐ? ਹੁਣ ਪਕੜ ਧੌਣ ਤੋਂ ਇੱਕ ਇੱਕ ਨੂੰ ਬਸ ਗੋਲੀ ਮਾਰਨ ਵਾਲੀ ਐ। ਹੁਣ ਪਕੜ ਧੌਣ ਤੋਂ ਇੱਕ ਇੱਕ ਨੂੰ ਬਸ ਗੋਲੀ ਮਾਰਨ ਵਾਲੀ ਐ। ਸਭ ਲੋੜਵੰਦ ਅਪਲਾਈ ਕਰੋ, ਬਾਬੇ ਦੀ ਪੋਸਟ ਖਾਲੀ ਐ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ, ਆਬਾਦ ਰਹੋ। Thank you.